ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਸਾਰਿਆਂ ਮੇਰੀ YouTube family ਦੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਦੇਖੋ, ਹਨੇਰੀ ਦਾ ਰੋਜ਼ ਦਾ ਜੱਪ ਖਾਨਾ ਇੰਨਾ ਹੁਣ ਧੋ ਕੇ ਹਟਿਆ। ਭੈਣਾਂ ਦੇ ਕਹਿੰਦੇ ਕੰਮ ਨਹੀਂ ਨਿਬੜਦੇ। ਕੰਮ ਭੈਣਾਂ ਦੇ ਹਜੇ ਇੰਨਾ ਕੁ ਰਹਿੰਦਾ, ਸੜਕ ਤੇ ਜਾਂਦਾ ਸੀ ਪਾਣੀ, ਇਹ ਪੈਪ ਦੱਬਣ ਵਾਲੇ ਰਹਿੰਦੇ ਨੇ, ਪੈਪ ਦਬਾਉਂਦੇ ਆ। ਫਿਰ ਇੰਨਾ ਕੁ ਮੈਂ ਹਜੇ ਖੜ੍ਹ ਗਈ, ਕੁਛ ਡੇਕ 'ਚ ਪੈ ਗਿਆ ਤੇ ਮੈਂ ਕਿਹਾ ਬਾਅਦ 'ਚ ਕੱਢੂੰਗੀ ਇੰਨਾ ਕੁ ਪਾਣੀ। ਹੁਣ ਆਹ ਸਾਰਾ ਧੋਤਾ। ਉੱਧਰੋਂ ਬੱਚਿਆਂ ਦਾ ਟਾਈਮ ਹੋ ਰਿਹਾ ਜਾਣ ਦਾ। ਕੀ ਕਰੀਏ, ਕਿੱਧਰ ਨੂੰ ਜਾਈਏ? ਇੱਥੋਂ ਲੈ ਕੇ ਉਹ ਤੱਕ ਦਾ ਧੋਤਾ, ਸਾਰਾ ਸਾਰਾ ਧੋਤਾ। ਹੁਣ ਕੱਢਦੇ ਹਾਂ ਆਪਾਂ ਕੱਪੜੇ। ਉੱਧਰ ਮੇਰੇ ਕੱਪੜੇ ਪਾਏ ਪਏ ਸੀ। ਕੱਪੜੇ ਦੂਜੇ ਪਾਸੇ ਪਾ ਕੇ ਖੜ ਜਾਂਦੇ ਨੇ। ਇੰਨੇ ਆ ਇਹਨਾਂ ਨੂੰ ਗੇੜਾ ਗੇੜਾ ਇਹਨਾਂ ਨੂੰ ਆ ਜੂਗਾ ਇੰਨੇ। ਅੱਜ ਕੱਪੜੇ ਵੀ ਧੋਣ ਵਾਲੇ ਆ ਤੇ ਅੱਜ ਕੰਮ ਹਨੇਰੀ ਨੇ ਵੀ ਬਹੁਤ ਖਰਾਬ ਕਰ ਰੱਖਿਆ। ਦੇਖੋ, ਇੱਧਰਲਾ ਵਿਹੜਾ ਹਜੇ ਮੈਂ ਉੱਧਰ ਮੈਂ ਸਾਰਾ ਸੰਭ ਧੋਇਆ ਹੀ, ਇੱਧਰੋਂ ਸਾਰਾ ਸੰਭਲੂੰਗੀ ਅੱਜ। ਕੂੜਾ ਕਰਤਾ, ਬੱਠਲ ਭਰਤਾ ਸੀ ਮੋਟੇ ਮੋਟੇ ਦਾ, ਮੈਂ ਸਾਰਾ ਇੱਧਰੋਂ ਉਹ ਧੁਰ ਦੀ ਧੁਰ ਸੰਭਰ। ਹਜੇ ਭੈਣਾਂ ਦੇ ਕੰਮ ਨਹੀਂ ਨਿਬੜਦੇ, ਭੈਣਾਂ ਕਿੱਧਰ ਨੂੰ ਜਾਣ? ਦੇਖੋ ਕਿੰਨਾ ਕੁਛ ਹੋਇਆ ਪਿਆ। ਹੁਣ ਬੱਚਿਆਂ ਨੇ ਜਾਣਾ ਆਪਦੇ ਕਾਲਜ ਕੂਲਜਾਂ ਨੂੰ। ਹੁਣ ਆਪਾਂ ਕਰਦੇ ਆਪਾਂ ਤਿਆਰੀ। ਪੌਣੇ ਅੱਠ ਹੋ ਗਏ, ਅੱਠ ਵਜੇ ਤਾਂ ਇਹਨਾਂ ਨੇ ਤੁਰ ਜਾਣਾ। ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਤਿਆਰ ਰੋਟੀ ਰੋਟੀ ਬਣਾਉਣੀ, ਆਟਾ ਆਟਾ ਹਜੇ ਗੁੰਨਣਾ ਵਾ ਤੇ ਮੈਂ ਚਾਹ ਚੂਹ ਬਣਾ ਲਈਏ।